ਕਹਿਣਗੇ ਯਾਰ ਵੀ ਇਹਦੇ ਵਿੱਚ ਇੰਜਣ ਸੋਨਾਲੀਕਾ ਦਾ। ਉਹ ਇਹ ਸੋਨਾਲੀਕਾ ਨੇ ਵੀ ਇੰਜਣ ਤਾਂ ਜੀਟਰ ਤੋਂ ਹੀ ਲਿਆਈ ਸੀ, ਜੀਟਰ ਤੋਂ ਹੀ ਚੱਕੇ ਸੀ, ਕਾਪੀ ਕੀਤੀ ਸੀਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਟਾਈਮ ਬਾਅਦ ਆਪਾਂ ਉਨਾਹਠ ਗਿਆਰਾਂ ਦੀ ਵੀਡੀਓ ਬਣਾ ਰਹੇ ਹਾਂ। ਬਣਾਉਣ ਦਾ ਮਕਸਦ ਇਹੀ ਸੀਗਾ ਯਾਰ, ਮੋਡੀਫਿਕੇਸ਼ਨ ਚੱਲੀ ਜਾਂਦੀਆਂ, ਮੋਡੀਫਿਕੇਸ਼ਨ ਦੇ ਓਹਲੇ ਬਹੁਤ ਆ। ਆ ਖਾਸ ਕਰਕੇ ਮੇਰੀ ਬੇਨਤੀ ਹੈ ਬਾਹਰ ਵਾਲਿਆਂ ਨੂੰ, ਆ ਜਿਹੜੇ ਮੋਡੀਫਿਕੇਸ਼ਨ ਕਰਾਉਂਦੇ ਆ, ਚਲੋ ਭਾਜੀ ਚੱਕ ਦਿਓ ਫੱਟੇ, ਮੋਡੀਫਾਈ ਕਰ ਦਿਓ। ਜਾਂ ਭਰਾ ਟਰੈਕਟਰ ਨੂੰ ਪੈਂਹਠ ਬਾਈ ਕਰਾਉਣ ਬਾਰੇ ਸੋਚ ਰਿਹਾ, ਪੰਜ ਦਾ ਬੋਰ ਪਾਉਣ ਬਾਰੇ ਸੋਚ ਰਿਹਾ ਹਨਾ, ਉਹਨਾਂ ਵਾਸਤੇ ਆ। ਕਿਉਂਕਿ ਜੇ ਇੰਜਣ ਤੇ ਇਕੱਲੇ ਇਕੱਲੇ ਤੇ ਮੈਂ ਦੇ- ਸੁਣਿਆ ਵੀ ਡੇਢ ਡੇਢ ਦੋ ਦੋ ਲੱਖ ਰੁਪਈਆ ਇਕੱਲੇ ਇੰਜਣ 'ਚ ਹੀ ਧੱਕ ਦਿੰਦੇ ਆ, ਗਰਮ ਹੋਣੋਂ ਨਹੀਂ ਹਟਦਾ ਤੇ ਹੋਰ ਵੀ ਕਈ ਦਿੱਕਤਾਂ ਆਉਂਦੀਆਂ, ਥਿਊਰੀਆਂ ਹੁੰਦੀਆਂ। ਤੇ ਆਹ ਬਾਈ ਤੁਹਾਨੂੰ ਅੱਜ ਸਾਰਾ ਐਕਸਪਲੇਨ ਕਰਦੇ ਆ। ਬੜਾ ਵਧੀਆ ਜਿਹੜਾ ਬਾਈ ਨੇ ਵੀ ਸੋਚਿਆ ਸੀ, ਸਮਝਾਇਆ। ਮੈਂ ਤਾਂ ਬਾਈ ਬਹੁਤ ਸਾਰੇ ਬੰਦਿਆਂ ਨੂੰ ਇਹ ਮੈਨੂੰ ਰਾਇ ਲੈਂਦੇ ਆ, ਬਾਈ ਟਰੈਕਟਰ ਮੋਡੀਫਾਈ ਕਰਾਉਣਾ ਕੀ ਕਰੀਏ? ਮੈਂ ਕਿਹਾ ਬਾਈ ਪੈਂਹਠ ਬਾਈ ਲੈ ਲਓ, ਠੀਕ ਆ, ਉਨਾਹਠ ਗਿਆਰਾਂ ਹੀ ਆ। ਕਹਿੰਦੇ ਉਹ ਇਹ ਮੰਨਦੇ ਨਹੀਂ ਉਹਨਾਂ ਨੂੰ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦਾ ਮਤਲਬ ਕਹਿ ਲੈ ਵੀ ਸੁਧਾਰ ਹੋਇਆ ਸੀਗਾ ਉਹ 'ਚ, ਟਰਮ ਥ੍ਰੀ ਆਇਆ ਤੇ ਉਹ ਚੀਜ਼ ਆ ਨਾ। ਤੇ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਹੈ ਯਾਰ, ਜੇ ਪੈਂਹਠ ਬਾਈ ਲੈ ਕੇ ਕਰਾ ਲਓ ਤਾਂ ਉਦੋਂ ਵਧੀਆ, ਜੇ ਸਿੰਪਲ ਰੱਖਣਾ ਉਨਾਹਠ ਗਿਆਰਾਂ ਸਿੰਪਲ ਰੱਖੋ। ਆਜੋ ਕਰਦੇ ਹਾਂ ਗੱਲਬਾਤ। ਲੈ ਵੀ ਆਹ ਟਰੈਕਟਰ ਹੈ ਉਨਾਹਠ ਗਿਆਰਾਂ, ਇਹ ਪਹਿਲਾਂ ਪੰਜ ਦੇ ਬੋਰ ਦੇ ਵਿੱਚ ਮਤਲਬ ਪੈਂਹਠ ਬਾਈ ਕਹਿ ਲੈ ਜਾਂ ਪਝੱਤਰ ਦਾ ਹੋਇਆ ਹੋਇਆ ਸੀ, ਪਰ ਇਹ ਚੱਲਿਆ ਨਹੀਂ ਸੀਗਾ, ਗਰਮ ਹੁੰਦਾ ਸੀਗਾ, ਬਾਹਲਾ ਦਿੱਕਤਾਂ ਸੀਗੀਆਂ ਟਰੈਕਟਰ ਦੇ ਵਿੱਚ। ਚਲੋ ਬਾਈ ਕੋਲੇ ਟਰੈਕਟਰ ਆਇਆ, ਬਣਾਇਆ ਉਹਨੂੰ ਵੀ ਯਾਰ ਐਂ ਕਰਕੇ ਜੇ ਇੰਨਾ ਖਰਚਾ ਆ ਜਾਂਦਾ, ਹੁਣ ਮੰਨ ਲਾ ਵੀ ਲੱਖ ਰੁਪਈਆ ਤਾਂ ਨੋਰਮਲ ਮੰਨ ਕੇ ਚੱਲੋ। ਬਾਕੀ ਇਹਦੇ ਵਿੱਚ ਯਾਰ ਜੇ ਆਪਾਂ ਪੁਰਾਣੇ ਤੇ ਬੋਰ ਕਰਾਂਗੇ ਤਾਂ ਮੰਨ ਕੇ ਚੱਲੋ ਵੀ ਇਕੱਲਾ ਬਲਾਕ ਰਹਿ ਜਾਣਾ, ਜੇ ਅਠਾਰਾਂ ਦੀ ਥਿਊਰੀ ਨਾਲ ਚੱਲਾਂਗੇ ਤਾਂ ਸਾਰਾ ਸਮਾਨ ਬਦਲਿਆ ਜਾਂਦਾ ਗਾ ਤੇ ਖਰਚਾ ਮੰਨ ਕੇ ਚੱਲ ਵੀ ਉੱਥੇ ਹੀ ਚਲਾ ਜਾਂਦਾ ਗਾ, ਵੱਧ ਚਲਾ ਜਾਂਦਾ ਮਨ ਨਵੇਂ ਇੰਜਣ ਨਾਲੋਂ। ਤੇ ਬਾਕੀ ਜਿਹੜਾ ਆਪਾਂ ਬੋਰ ਬਾਰ ਕਰਾਉਣਾ ਹੁੰਦਾ ਹੱਥੀਂ ਹੁੰਦਾ ਗਾ। ਆਹ ਯਾਰ ਜਿਹੜਾ ਬੋਰ ਕੀਤਾ ਵਿਆ ਕੰਪਨੀ ਮਸ਼ੀਨਾਂ ਨੇ, ਠੀਕ ਹੈ, ਤੇ ਸਾਰਾ ਮਸ਼ੀਨੀ ਕੰਮ ਹੁੰਦਾ ਗਾ। ਬਾਕੀ ਹੁਣ ਕਹਿਣਗੇ ਯਾਰ ਵੀ ਇਹਦੇ ਵਿੱਚ ਇੰਜਣ ਸੋਨਾਲੀਕਾ ਦਾ। ਉਹ ਇਹ ਸੋਨਾਲੀਕਾ ਨੇ ਵੀ ਇੰਜਣ ਤਾਂ ਜੀਟਰ ਤੋਂ ਹੀ ਲਿਆਈ ਸੀ, ਜੀਟਰ ਤੋਂ ਹੀ ਚੱਕੇ ਸੀ, ਕਾਪੀ ਕੀਤੀ ਸੀਗੇ। ਆਹ ਬਲਾਕ ਬਣਾ ਲਿਓ ਕਿਤੇ ਵੀ ਪੈਂਹਠ ਬਾਈ ਨਾਲ। ਤੇ ਯਾਰ ਮੈਂ ਤੁਹਾਨੂੰ ਖਰਚਾ ਗਿਣਾਉਣਾ ਪਹਿਲਾਂ ਤਾਂ। ਆਹ ਟਰਬੋ ਆ, ਆਹ ਮੋਡੀਫਿਕੇਸ਼ਨ ਵਾਲੇ ਸੱਠ ਸੱਤਰ ਹਜ਼ਾਰ ਰੁਪਈਆ ਲੈਂਦੇ ਆ ਇਕੱਲੀ ਟਰਬੋ ਦਾ। ਤੁਹਾਡਾ ਫਾਇਦਾ ਇਹ ਹੋ ਜਾਊਗਾ ਪਝੱਤਰ ਐਚ ਪੀ ਵਾਲਾ ਇਹ, ਠੀਕ ਹੈ। ਉਦੋਂ ਬਾਅਦ ਪੰਪ ਕਹਿ ਲਈਏ, ਪੰਪ ਦੀ ਜਿਹੜੀ ਮੋਡੀਫਿਕੇਸ਼ਨ ਹੁੰਦੀ ਹੈ, ਸਮਾਨ ਨਵਾਂ ਪਾ ਕੇ ਦੇਣਗੇ, ਪੰਜਾਹ ਚਾਲੀ ਪੰਜਾਹ ਹਜ਼ਾਰ ਰੁਪਈਆ ਉਹ ਲੈ ਜਾਣਗੇ, ਤੁਹਾਡਾ ਲੱਖ ਰੁਪਈਏ ਨੂੰ ਤਾਂ ਇਹਦਾ ਹੀ ਫਾਇਦਾ ਹੋ ਜਾਂਦਾ ਹੈਗਾ। ਉਦੋਂ ਬਾਅਦ ਤੁਸੀਂ ਆਹ ਦੇਖ ਲਓ, ਜਿਹੜੀ ਆਪਣੀ ਡਿਫਰੈਂਸ਼ੀਅਲ ਬਾਡੀ ਕਹਿ ਦਿੰਦੇ ਆ, ਜਾਂ ਆਪਾਂ ਕਹਿ ਲਈਏ ਵੀ ਰਿਡਕਸ਼ਨ ਦੀ ਦੂਜਾ ਕਰਾਉਣ ਹਾਂਡੀ ਕਹਿ ਦਿੰਦੇ ਆਪਾਂ, ਆਹ ਵੀ ਵਿੱਚ, ਠੀਕ ਹੈ। ਤੁਹਾਨੂੰ ਮੈਂ ਖਰਚਾ ਦੱਸਦਾ ਕਿੰਨੇ 'ਚ ਤਿਆਰ ਹੋਊਗਾ ਇਹ। ਉਦੋਂ ਬਾਅਦ ਜਿਹੜੀਆਂ ਸਾਡੇ ਕੋਲੇ ਆਹ ਪਈਆਂ ਰਿਡਕਸ਼ਨਾਂ ਪੈਂਹਠ ਬਾਈ ਵਾਲੀਆਂ, ਇਸ ਦੇ ਨਾਲ ਗੇਅਰ ਦਾ ਸਮਾਨ ਵੀ ਹੈ ਜਿਹੜਾ ਵਿੱਚ ਫਿੱਟ ਕੀਤਾ ਵਿਆ। ਕੁੱਲ ਮਿਲਾ ਕੇ ਇੱਕ ਲੱਖ ਤੇ ਸੱਠ ਕੁ ਹਜ਼ਾਰ ਤੱਕ ਦਾ ਆ, ਜਮਾ ਪੇਟੀ ਬੰਦ ਆਪਾਂ ਕਹਿੰਦੇ ਨਵਾਂ ਇੰਜਨ ਉਹ ਆ, ਜਮਾ ਚੱਲਿਆ ਨਹੀਂ ਹੁੰਦਾ, ਟੈਸਟਡ ਹੋਏ ਹੁੰਦੇ ਆ, ਓਕੇ ਇੰਜਨ ਹੁੰਦੇ ਆ। ਤੇ ਜੇ ਆਪਾਂ ਵੜ ਜਾਈਏ ਬਾਈ ਇਸੇ ਦੇ ਵਿੱਚ ਹੀ ਹੈੱਡ ਪਾ ਕੇ, ਪਿਸਟਨ ਪਾ ਕੇ, ਕਰੈਂਕ ਪਾ ਕੇ, ਲਟਰਮ ਪਟਰਮ ਕਰਕੇ, ਪਹਿਲੀ ਗੱਲ ਤਾਂ ਉਹਦੀ ਜਿਹੜੀ ਥਿਊਰੀ ਆ ਉਹ ਸੈੱਟ ਹੀ ਨਹੀਂ ਬਹਿੰਦੀ, ਕਿਉਂਕਿ ਹੱਥਾਂ ਨਾਲ ਬਣਾਈ ਹੁੰਦੀ ਹੈ ਨਾ, ਆਪਾਂ ਮਤਲਬ ਬੋਰ ਵਗੈਰਾ ਕਰਦੇ ਹਾਂ। ਤੇ ਯਾਰ ਮੇਰਾ ਮਕਸਦ ਇਹੀ ਹੈ ਪਹਿਲਾਂ ਤਾਂ ਟਰੈਕਟਰ ਜੇ ਤੁਸੀਂ ਬਾਹਰ ਵਾਲੇ ਆ ਜਾਂ ਮੋਡੀਫਾਈ ਮੋਡੀਫਿਕੇਸ਼ਨ ਕਰਾਉਣੇ ਆ ਜਾਂ ਤਿਆਰ ਕਰਾਉਣਾ, ਰਜਿਸਟ੍ਰੇਸ਼ਨ ਕਰਵਾਉਣੀ ਆ, ਜੇ ਸਿੰਪਲ ਉਨਾਹਠ ਗਿਆਰਾਂ ਤਾਂ ਉਹਨੂੰ ਸਿੰਪਲ ਉਸੇ ਲੁੱਕ 'ਚ ਰੱਖੋ। ਮੈਂ ਪਿੱਟ ਪਿੱਟ ਮਰ ਗਿਆ, ਉਹ ਨਾਮ ਵਾਲੇ ਖਰਚਾ ਕਰੋ, ਠੀਕ ਹੈ। ਜੇ ਤੁਸੀਂ ਹਾਂ ਕਰਾਉਣਾ, ਉਹਨੂੰ ਈ ਡੀ I ਕਰਾ ਲਓ ਇੱਕ ਸੌ ਦੋ ਦੇ ਬੋਰ ਵਿੱਚ ਸਿੰਪਲ, ਉਹ 'ਚ ਬਾਹਲਾ ਕੁਛ ਚੇਂਜ ਨਹੀਂ ਕਰਨਾ ਪੈਂਦਾ, ਸਿੰਪਲ ਲੁੱਕ 'ਚ ਰੱਖ ਲਓ। ਜੇ ਤੁਹਾਨੂੰ ਐਂ ਲੱਗਦਾ ਵੀ ਯਾਰ ਪੈਂਹਠ ਬਾਈ ਲੈਣਾ, ਮਤਲਬ ਪੈਂਹਠ ਬਾਈ ਤੋਂ ਮੋਡੀਫਿਕੇਸ਼ਨ ਕਰਾ ਲਓ ਉਹਦੀ, ਠੀਕ ਆ। ਉਹਦਾ ਕੀ ਕਹਿ ਦਿੰਦੇ ਆ ਬਾਈ, ਇਹ ਕਿ ਗੇਅਰ ਸੈਂਟਰ 'ਚ ਆ, ਆਹੀ ਚੇਂਜ ਹੋ ਜਾਂਦੀ ਹੈ ਪਲੇਟ, ਉਹ ਸਾਈਡ ਗੇਅਰ ਹੋ ਜਾਂਦਾ ਗਾ। ਅਤੇ ਟੈਂਕੀ ਵਗੈਰਾ ਇੱਥੇ ਉਨਾਹਠ ਗਿਆਰਾਂ ਵਾਲੀ ਰੱਖੀ ਜਾਊਗੀ, ਮਡਗਾਰਡ ਚੇਂਜ ਹੋ ਜਾਣਗੇ, ਕਿਉਂਕਿ ਉਹ ਵੀ ਤੁਸੀਂ ਮੋਡੀਫਿਕੇਸ਼ਨ 'ਚ ਚੇਂਜ ਕਰਵਾਉਣੇ ਹੁੰਦੇ ਹੈਗੇ। ਬਾਕੀ ਬ੍ਰੇਕਾਂ ਵਗੈਰਾ ਬਾਈ ਹੈ ਨਾ, ਮੈਂ ਬਾਈ ਸੇਵਕ ਕੋਲੇ ਆਇਆ ਸੀਗਾ। ਅੱਜ ਕੱਲ੍ਹ ਬ੍ਰੇਕਾਂ ਦਾ ਬੜਾ ਟਰੈਂਡ ਜਿਹਾ ਚੱਲਿਆ ਵੀ ਟਰੈਕਟਰ ਦੀਆਂ ਅਸੀਂ ਤੇਲ ਬ੍ਰੇਕਾਂ ਕਰਤੀਆਂ ਉਨਾਹਠ ਗਿਆਰਾਂ ਦੀਆਂ। ਹੱਦੋਂ ਵੱਧ ਮੈਨੂੰ ਲੱਗਦਾ ਜਿਹੜੇ ਬੰਦੇ ਵੀਡੀਓ ਵੇਖ ਰਹੇ ਹੋਣ, ਜਿਨ੍ਹਾਂ ਨੇ ਕਰਵਾਈਆਂ ਹੋਣਗੀਆਂ, ਕਮੈਂਟ ਕਰਕੇ ਦੱਸ ਦਿਓ ਵੀ ਕਿੰਨੇ ਵਾਰੀ ਲੀਕ ਹੋਈਆਂ ਤੁਹਾਡੀਆਂ ਬ੍ਰੇਕਾਂ। ਜੁਗਾੜਬਾਜੀ ਆ ਵੱਢ ਟੁੱਕ ਕਰਕੇ ਨਾ। ਜੇ ਮੈਂ ਉਨਾਹਠ ਗਿਆਰਾਂ ਦੀਆਂ ਤੇਲ ਬ੍ਰੇਕਾਂ ਦਾ ਜਾਂ ਜਿਹਨੇ ਸਭ ਤੋਂ ਪਹਿਲਾਂ ਕੀਤੀਆਂ ਸੀਗੀਆਂ ਤਾਂ ਉਹ ਬਾਈ ਸੇਵਕ ਤਿਉਣੇ ਨੇ ਕੀਤੀਆਂ ਸੀ, ਆਪਾਂ ਵੀ ਵੀਡੀਓ ਪਾਈ ਸੀ ਅਤੇ ਉਦੋਂ ਪਹਿਲਾਂ ਇੱਕ ਵੀਰ ਨੇ ਹੋਰ ਨੇ ਵੀ ਪਾਈ ਸੀਗੀ। ਇਹ ਚੀਜ਼ਾਂ ਹੁੰਦੀਆਂ ਯਾਰ, ਜੇ ਮੰਨ ਕੇ ਚੱਲੋ ਬੰਦਾ ਤੁਹਾਨੂੰ ਪੈਸੇ ਵੀ ਦੇ ਰਿਹਾ ਹੈਗਾ ਤਾਂ ਉਹਦਾ ਕੰਮ ਵਧੀਆ ਕਰਕੇ ਦਿਓ, ਬ੍ਰੇਕਾਂ ਨਾ ਹਿੱਲਣ। ਅਤੇ ਅੱਜ ਮੈਨੂੰ ਲੱਗਦਾ ਜੇ ਕਈ ਬ੍ਰੇਕਾਂ ਕਰਾ ਕੇ ਲਿਆਉਂਦੇ, ਥੱਲਿਓਂ ਐਂ ਧਾਰ ਮਾਰਦੀਆਂ ਹੁੰਦੀਆਂ, ਵੈਲਡ ਪੱਟੇ ਜਾਂਦੇ, ਜੁਗਾੜਬਾਜੀ ਕੀਤੀ ਹੁੰਦੀ ਹੈ ਨਾ। ਅਤੇ ਆਹ ਟਰੈਕਟਰ ਦੀਆਂ ਵੀ ਬ੍ਰੇਕਾਂ ਕਰਕੇ ਦਊਗਾ ਬਾਈ। ਅਤੇ ਇੱਕ ਗੱਲ ਹੋਰ ਹੈ, ਆਪਾਂ ਆਮ ਟਰੈਕਟਰ ਦੇ ਵਿੱਚ ਦੇਖਦੇ ਹੁੰਦੇ ਹਾਂ ਪੰਪ ਦੋ ਹੀ ਲੱਗੇ ਹੁੰਦੇ ਆ ਨਾ, ਜਾਂ ਇੱਧਰ ਮਤਲਬ ਇਹਦੇ ਵਾਲਾ ਆ ਗਿਆ ਪਰਲੀ ਸਾਈਡ ਉਨਾਹਠ ਗਿਆਰਾਂ ਦੇ ਲਾ ਦਿੰਦੇ ਆ ਆਪਾਂ ਪਾਵਰ ਸਟੀਅਰਿੰਗ ਵਾਲਾ, ਜਾਂ ਕਈ ਇੱਧਰ ਬਾਹਰ ਕੱਢ ਕੇ ਲਾ ਦਿੰਦੇ ਆ। ਇਹ 'ਚ ਤਿੰਨ ਪੰਪ ਲੱਗੇ ਵੇ ਆ ਸਪੈਸ਼ਲ, ਠੀਕ ਹੈ। ਅਤੇ ਨਾ ਹੀ ਇਹਦੇ ਵਿੱਚ ਐਂ ਮੰਨ ਕੇ ਚੱਲੋ ਵੀ ਟਰੈਕਟਰ ਜੇ ਹੌਲੀ ਹੋ ਗਿਆ ਤਾਂ ਕਟਾਈ ਇਹਦੀ ਭਾਰੀ ਹੋਊਗੀ, ਵੱਡਾ ਫਾਇਦਾ ਇਹ ਆ। ਅਤੇ ਬਾਕੀ ਬਈ ਸਾਰੀ ਮੰਨ ਕੇ ਚੱਲੇ ਯਾਰ ਨਜ਼ਾਰਾ ਬੰਨ੍ਹ ਜਾਂਦਾ ਹੈਗਾ, ਠੀਕ ਹੈ। ਬਾਕੀ ਆਹ ਹੁਣ ਚੱਲੀਆਂ ਹਨਾ ਤੇਲ ਤੂਲ ਬਾਹਰ ਕੱਢਣ ਦੀਆਂ, ਡਰਮ ਡਰੂਮ ਜਿਹਾ ਲਾ ਕੇ ਵੀ ਟਰਾਲੀ ਵਾਲਾ, ਇਹਦੇ 'ਚ ਫਾਇਦਾ ਇਹ ਰਹੂਗਾ, ਆਹ ਪੰਪ ਨੂੰ ਆਪਾਂ ਸਪੈਸ਼ਲ ਇੱਕ ਜਿਵੇਂ ਟਰਾਲੀ ਵਗੈਰਾ ਚੱਕਣ ਵਾਸਤੇ ਅਲੱਗ ਬਾਹਰ ਡਿਸਟਰੀਬਿਊਟਰ ਲਾ ਕੇ ਤਾਂ ਉਹਦੇ 'ਤੇ ਯੂਜ਼ ਵਾਸਤੇ ਲੈ ਸਕਦੇ ਹਾਂ, ਕਿਉਂਕਿ ਉਹ ਵੀ ਤੀਹ ਚਾਲੀ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਲੱਗ ਜਾਂਦਾ। ਹੁਣ ਕਹਿਣਗੇ ਯਾਰ ਇਹਦੇ ਵਿੱਚ ਹੀ ਆਉਂਦਾ ਡਿਸਟਰੀਬਿਊਟਰ, ਉਹ ਭਾਈ ਸਮੇਂ ਦੇ ਹਿਸਾਬ ਨਾਲ ਉਹਦੀ ਰਿਪੇਅਰ ਵੱਧ ਆ, ਕਈ ਵਾਰੀ ਰਬੜਾਂ ਰੁਬੜਾਂ ਮਾੜੀਆਂ ਸੀ, ਟੈਕਨੋਲੋਜੀ ਥੋੜ੍ਹੀ ਜਿਹੀ ਪੁਰਾਣੀ ਆ ਹੈ ਨਾ, ਤਾਂ ਉਸ ਹਿਸਾਬ ਨਾਲ ਇਹ ਹੁਣ ਨਵੀਂ ਟੈਕਨੋਲੋਜੀ 'ਚ ਆਹ ਵੀ ਯੂਜ਼ ਵਾਸਤੇ ਆਪਾਂ ਲੈ ਸਕਦੇ ਹਾਂ। ਆਹ ਇੰਜਣ ਹੀ ਯਾਰ ਤੁਹਾਨੂੰ ਬਹੁਤ ਸਸਤਾ ਪੈ ਜਾਊਗਾ, ਮਤਲਬ ਟਰਬੋ ਯਾਰ ਤੁਸੀਂ ਮੰਨ ਕੇ ਸੱਠ ਸੱਤਰ ਹਜ਼ਾਰ ਰੁਪਈਆ ਲੈਂਦੇ ਆ, ਨਾਲੇ ਕੰਪਨੀ ਫਿਟਡ ਟਰਬੋ ਹੈ, ਮਸ਼ੀਨੀ ਕੰਮ ਹੋਇਆ ਹੈਗਾ। ਬਾਈ ਐਵੇਂ ਨਾ ਪਿੱਛੇ ਲੱਗ ਜਾ, ਕੁਛ ਕੁ ਬੰਦਿਆਂ ਨੇ ਗੰਦ ਪਾ ਰੱਖਿਆ ਹੈਗਾ, ਐਵੇਂ ਦੋ ਦੋ ਢਾਈ ਢਾਈ ਲੱਖ ਰੁਪਈਆ ਲਵਾ ਦਿੰਦੇ ਹੈਗੇ। ਆਹ ਚੀਜ਼ਾਂ ਯਾਰ ਲਿਆਓ, ਮਿਸਤਰੀ ਹੋਵੇ ਵਧੀਆ ਹੈ ਨਾ। ਮੈਂ ਕਹਿੰਦਾ ਮਿਸਤਰੀ ਉਹੋ ਜਿਹਾ ਬੰਦਾ ਹੈਗਾ ਜਿਹੜਾ ਤੁਹਾਡੇ ਪਿੰਡ ਆਸੇ-ਪਾਸੇ ਤੁਸੀਂ ਦੇਖ ਲਿਓ, ਜਿੱਥੇ ਟਰੈਕਟਰ ਪੁਰਾਣੇ ਆ ਤੁਹਾਡੇ ਮਿਸਤਰੀ ਵਧੀਆ, ਮੈਂ ਕਹਿਣਾ ਉਹ ਮਿਸਤਰੀ ਵਧੀਆ ਹੈਗਾ। ਜਿੱਥੇ ਨਵੇਂ ਟਰੈਕਟਰ ਆ ਗਏ ਉੱਥੇ ਮਿਸਤਰੀ ਮਾੜਾ ਹੈਗਾ। ਜਾਂ ਦੋ ਚੀਜ਼ਾਂ ਹੋ ਸਕਦੀਆਂ, ਕੁਛ ਵੀ ਆਪਾਂ ਕਹਿੰਦੇ ਸਮੇਂ ਦੇ ਹਿਸਾਬ ਨਾਲ ਟਰੈਕਟਰ ਬਦਲਦੇ ਆ, ਪਰ ਚੰਗਾ ਮਿਸਤਰੀ ਤੁਹਾਡਾ ਟਰੈਕਟਰ ਨਹੀਂ ਬਦਲਣ ਦੇਊਗਾ, ਕਿਉਂਕਿ ਚੰਗਾ ਮਿਸਤਰੀ ਟਰੈਕਟਰ ਨੂੰ ਵਧੀਆ ਕੰਮ ਕਰਕੇ ਦੇਊਗਾ ਨਾ, ਸੋਚਦਾ। ਇਹ ਚੀਜ਼ਾਂ ਹੁੰਦੀਆਂ। ਬਾਕੀ ਬਈ ਗੁੱਸਾ ਨਾ ਕਰਿਓ, ਥੋੜ੍ਹਾ ਜਿਹਾ ਮੈਨੂੰ ਵੀ ਸੀਗਾ ਯਾਰ, ਮੈਂ ਕਿਹਾ ਹਜੇ ਤਾਂ ਰਹਿ ਗਈਆਂ ਗੱਲਾਂ। ਅਤੇ ਆਹ ਕਬੀਰ ਪਾਈ ਜਾਂਦਾ ਸੀ, ਕਹਿੰਦਾ ਹਾਲੈਂਡ ਦੀ ਆਂਦਾ ਕਰੈਂਕ ਨਹੀਂ ਖਰਾਬ ਹੋਈ। ਉਹਨੂੰ ਪੁੱਛਣ ਵਾਲਾ ਹੋਵੇ ਛਪੰਜਾ ਤੀਹ ਆ ਭਰਾਵਾ ਵੀ ਚਲੋ ਠੀਕ ਆ, ਟਰੈਕਟਰ ਆਪਦੀ ਟੈਕਨੋਲੋਜੀ 'ਤੇ ਵਧੀਆ, ਪਰ ਉਹ ਚੱਲਿਆ ਕਿੱਥੇ ਆ? ਇਹਨੇ ਪਤੰਦਰ ਨੇ ਟਿੱਬਿਆਂ ਪੱਧਰੇ ਕੀਤੇ ਆ, ਜ਼ਮੀਨਾਂ ਬਣਾਈਆਂ, ਕੰਮ ਲਿਆ ਗਿਆ ਤਾਂ ਘਸੀ ਸੀ ਕਰੈਂਕ ਉਹਦੀ।
ਤੇ ਬਾਕੀ ਬਾਈ ਟਰੈਕਟਰ ਤਿਆਰ ਕਰਾਉਣਾ ਜਿੱਥੋਂ ਮਰਜ਼ੀ ਕਰਾ ਲਿਆ ਕਰੋ, ਬੇਸ਼ੱਕ ਮੇਰਾ ਚੈਨਲ 'ਤੇ ਨੰਬਰ ਪਾਇਆ ਹੋਇਆ, ਮੇਰੇ ਤੋਂ ਪੁੱਛ ਲਿਆ ਕਰੋ ਬਾਈ ਕਿਵੇਂ ਕਰਾ ਲਈਏ। ਮੈਂ ਤਾਂ ਇਹਨੂੰ ਉਨਾਹਠ ਗਿਆਰਾਂ ਨੂੰ ਜਿੰਨਾ ਸਿੰਪਲ ਰੱਖੋਗੇ ਉਹਦੇ ਉਹਦੇ ਹੱਕ 'ਚ ਆ, ਵਧੀਆ ਚੀਜ਼ ਰਹੂਗੀ, ਹੈ ਨਾ। ਤੇ ਸ਼ੇਅਰ ਕਰ ਦਿਓ, ਧੰਨਵਾਦ ਜੀ।